Hair makeup, nail art, nail extension, hydra facial, Korean glasses, all courses ਦਿੱਤੇ ਜਾਂਦੇ ਹਨ।
okay. ਹਾਂਜੀ।
ਇੱਕ ਨਾ ਆਪਣੇ ਸੈਮੀਨਾਰ ਲੱਗਦੇ ਨੇ, ਜਿਵੇਂ ਵਿਕਰਾਂਤ ਹੋਟਲ ਹੈ, ਅੰਪਾਇਰ ਹੋਟਲ ਦੇ ਵਿੱਚ।
ਓਕੇ।
ਉਹ 'ਚ ਆਪਣੇ ਲਵੇ ਕੀ ਸੈਲੂਨ ਆਉਂਦੇ ਨੇ, ਉਹ ਆਪਣੇ ਨਾਲ ਮਿਲ ਕੇ ਕਹਿੰਦਾ ਮਤਲਬ ਇੱਕ ਸੈਮੀਨਾਰ ਰੱਖਦੇ ਹਾਂ ਆਪਾਂ, ਜਿਹਦੇ ਵਿੱਚ ਬੱਚਿਆਂ।
ਓਕੇ। ਠੀਕ ਹੈ ਜੀ। ਠੀਕ ਹੈ ਜੀ। Okay ma'am.
ਆ ਦੇਖੋ, ਇਹ ਕਰ ਰਹੇ ਨੇ ਆਈਨਿੰਗ।
ਓਕੇ।
ਇਹ ਆਪਣੇ ਕਸਟਮਰ ਨੇ ਤੇ ਇਧਰ ਲੱਗ ਰਹੀ ਹੈ ਸਟੂਡੈਂਟਾਂ ਦੀ ਕਲਾਸ।
ਠੀਕ ਹੈ ਜੀ।
ਅੱਜ ਤੋਂ 2 ਸਾਲ ਹੋ ਗਏ ਮੈਂ ਇੱਥੋਂ ਸਰਵਿਸ ਲੈਣ ਨੂੰ।
ਓਕੇ।
ਮੈਨੂੰ ਸਰਵਿਸ ਗੁੱਡ ਲੱਗੀ। ਪਹਿਲਾਂ ਵੀ ਇੱਕ ਦੋ ਪਾਰਲਰ 'ਚ ਮੈਂ ਜਾ ਕੇ ਸਰਵਿਸ ਕੀਤੀ, ਮੈਨੂੰ ਉਹਨਾਂ ਦੀ ਬੈਸਟ ਨਹੀਂ ਲੱਗੀ।
ਓਕੇ।
ਤੁਸੀਂ ਮੇਰੇ ਕਹਿਣ 'ਤੇ ਇੱਕ ਵਾਰੀ ਉਰੇ ਜ਼ਰੂਰ ਵਿਜ਼ਿਟ ਕਰੋ ਅਤੇ ਸਰਵਿਸ ਲਓ। ਸੋ ਮੈਨੂੰ ਇੰਨਾ ਪਤਾ ਵੀ ਤੁਹਾਨੂੰ ਉਰੋਂ ਬੈਸਟ ਸਰਵਿਸ ਮਿਲੂਗੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਮਲੇਰਕੋਟਲੇ। ਅੱਜ ਤੁਹਾਨੂੰ ਸ਼ਹਿਰ ਮਲੇਰਕੋਟਲੇ ਇੱਕ ਬਹੁਤ ਹੀ ਸਸਤੀ ਤੇ ਵੱਡੀ ਸਲੂਨ ਅਕੈਡਮੀ ਦੇ ਵਿੱਚ ਲੈ ਕੇ ਚੱਲਦੇ ਹਾਂ, ਜਿੱਥੋਂ ਤੁਸੀਂ ਸਲੂਨ ਦੀ ਹਰ ਤਰ੍ਹਾਂ ਦੀ ਸਰਵਿਸ ਬਹੁਤ ਹੀ ਜੈਨੂਅਨ ਪ੍ਰਾਈਸ ਤੇ ਲੈ ਸਕਦੇ ਹੋ। ਕਿ ਤੁਸੀਂ ਕੋਈ ਵੀ ਇਹਨਾਂ ਤੋਂ ਸਰਵਿਸ ਲੈਣੀ ਹੈ, ਤੁਹਾਨੂੰ ਬਹੁਤ ਹੀ ਰੀਜਨੇਬਲ ਪ੍ਰਾਈਸ ਤੇ ਮਿਲ ਜੂਗੀ। ਬਾਕੀ ਤੁਸੀਂ ਅਗਰ ਸਲੂਨ ਦਾ ਕੰਮ ਸਿੱਖਣਾ ਚਾਹੁੰਦੇ ਹੋ ਤਾਂ ਇਹਨਾਂ ਕੋਲ ਤੁਸੀਂ ਐਡਮਿਸ਼ਨ ਕਰਵਾ ਸਕਦੇ ਹੋ। ਇਹਨਾਂ ਕੋਲ ਐਡਮਿਸ਼ਨ ਜਿਹੜੀ ਓਪਨ ਹੋ ਗਈ ਆ, ਉਹਦੇ ਕਿਹੜੇ ਕਿਹੜੇ ਕੋਰਸ ਹੋਣਗੇ, ਕਿਵੇਂ ਸਾਰੀ ਐਡਮਿਸ਼ਨ ਦਾ ਪ੍ਰੋਸੈਸ ਹੋਊਗਾ, ਤੁਹਾਨੂੰ ਸਾਰਾ ਆਪਾਂ ਦੱਸਾਂਗੇ। ਸੋ ਵੀਡੀਓ ਨੂੰ ਐਂਡ ਤੱਕ ਬਣੇ ਰਹਿਣਾ। ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਪਹਿਲਾਂ ਮੈਂ ਤੁਹਾਨੂੰ ਪ੍ਰੋਪਰ ਐਡਰੈਸ ਦੱਸੂ ਤੁਸੀਂ ਕਿਵੇਂ ਇਹ ਸਲੂਨ ਤੇ ਪਹੁੰਚ ਸਕਦੇ ਹੋ। ਉਸ ਤੋਂ ਬਾਅਦ ਮੈਂ ਤੁਹਾਡਾ ਨੰਬਰ ਸ਼ੇਅਰ ਕਰੂੰਗਾ। ਬਾਕੀ ਕੋਈ ਵੀ ਤੁਹਾਡੀ ਜਾਣਕਾਰੀ ਤੁਹਾਨੂੰ ਨਹੀਂ ਇਹ ਵੀਡੀਓ 'ਚ ਪਤਾ ਲੱਗੇ ਤਾਂ ਤੁਸੀਂ ਕਾਲ ਕਰਕੇ ਵੀ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਸੋ ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਐਂਡ ਤੱਕ ਬਣੇ ਰਹੇ। ਲਓ ਜੀ, ਸਾਹਮਣੇ ਆ ਗਿਆ ਸ਼ਹਿਰ ਮਲੇਰਕੋਟਲੇ ਦਾ ਸਰਹੰਦੀ ਗੇਟ ਤੇ ਸਰਹੰਦੀ ਗੇਟ ਤੋਂ ਬਿਲਕੁਲ ਤੁਸੀਂ ਇੱਧਰ ਨੂੰ ਜਾਣਾ, ਇੱਥੋਂ ਬਿਲਕੁਲ ਤੁਸੀਂ ਸਿੱਧੇ ਜਾਣਾ ਤੇ ਇੱਥੇ ਬਿਲਕੁਲ ਸਿੱਧੇ ਜਾ ਕੇ ਸਾਹਮਣੇ ਇੱਕ ਗਲੀ ਮੁੜਦੀ ਆ ਤੇ ਆ ਤੁਸੀਂ ਐਡਰੈਸ ਦੀ ਨਿਸ਼ਾਨੀ ਰੱਖ ਲਿਓ, ਵੀਡੀਓ ਦੇਖ ਕੇ ਨਾ ਤੁਹਾਨੂੰ ਪ੍ਰੋਪਰ ਸਮਝ ਆ ਜਾਊਗੀ। ਤੇ ਇੱਥੋਂ ਤੁਸੀਂ ਇਹ ਗਲੀ ਮੁੜ ਜਾਣਾ, ਜਿਵੇਂ ਤੁਸੀਂ ਇਹ ਮੋਟਰਸਾਈਕਲ ਤੋਂ ਅੱਗੇ ਜਾ ਕੇ ਨਾ ਆਹ ਗਲੀ ਮੁੜ ਜਾਣਾ ਤੇ ਇਹਦੇ ਨਾਲ ਹੀ ਜਿਹੜੀ ਅਕੈਡਮੀ ਆ। ਬਾਕੀ ਤੁਹਾਨੂੰ ਮੈਂ ਪ੍ਰੋਪਰ ਨਾਮ ਦੱਸ ਦੂੰਗਾ ਨਾ ਤੁਸੀਂ, ਬਾਕੀ ਸਕਰੀਨ ਤੇ ਨੰਬਰ ਚੱਲਦਾ, ਅਗਰ ਕੋਈ ਵੀ ਤੁਸੀਂ ਜਾਣਕਾਰੀ ਲੈਣੀ ਤਾਂ ਕਾਲ ਕਰ ਸਕਦੇ ਹੋ। ਲਓ ਜੀ, ਆਪਾਂ ਪਹੁੰਚ ਗਏ New Look Beauty Saloon and Spa। ਲਓ ਜੀ, ਚੱਲਦੇ ਹਾਂ ਆਪਾਂ ਅੰਦਰ ਤੇ ਕਰਦੇ ਹਾਂ ਆਪਾਂ ਸਾਰੀ ਗੱਲਬਾਤ ਤੇ ਆ ਜਾਓ। ਕੀ ਹਾਲ ਚਾਲ ਹੈ ਸਰ?
ਵਧੀਆ ਸਰ ਜੀ, ਹੋਰ?
ਹੋਰ ਵਧੀਆ ਜੀ।
ਹਾਂਜੀ ਹਾਂਜੀ, ਵਧੀਆ।
ਹਾਂਜੀ, ਕੀ ਕੀ ਸਰਵਿਸ ਪ੍ਰੋਵਾਈਡ ਕਰਦੇ ਹੋ ਸਰ ਆਪਾਂ?
ਆਪਾਂ ਸਰ ਸਰਵਿਸ ਕਰਦੇ ਹਾਂ skin, makeup, hair, nail, all service provide ਕਰਦੇ ਹਾਂ ਆਪਾਂ ਉਰੇ ਕੁੜੀਆਂ ਨੂੰ।
Okay. ਓਕੇ ਓਕੇ।
ਠੀਕ ਹੈ, ਓਨਲੀ ਲੇਡੀਜ਼ ਸੈਲੂਨ ਹੈ ਆਪਣਾ।
ਠੀਕ ਆ ਜੀ।
ਜਿੱਦਾਂ ਇੱਦਾਂ ਕੰਮ ਕਰਦੇ ਬੱਚੇ ਆ ਦੇਖੋ, ਆਪਣੇ ਲਈ ਸ਼ੁਰੂ ਤੋਂ 4-5 ਸਾਲ ਹੋ ਗਏ ਆਪਾਂ ਨੂੰ ਇਹ ਕੰਮ ਦੇ ਵਿੱਚ।
ਹਾਂਜੀ। Okay sir.
ਆਪਣੇ ਕੀ ਸਟੂਡੈਂਟ ਬਾਹਰ ਚਲੇ ਗਏ ਸਿੱਖ ਕੇ ਆਪਣੇ ਕੋਲੋਂ, ਕਈ ਸਿੱਖ ਰਹੇ ਨੇ ਔਰ ਕਈਆਂ ਨੇ ਬਾਹਰ ਜਾਣਾ ਹੈ।
ਹਾਂਜੀ। ਅੱਛਾ। ਠੀਕ ਆ ਜੀ।
ਉਹਦੇ ਵਿੱਚ ਆਪਾਂ ਜਿਵੇਂ ਐਕਸਪੀਰੀਅੰਸ, ਡਿਪਲੋਮਾ, ਟ੍ਰੇਨਿੰਗ, ਇੱਦਾਂ ਸਾਰੇ ਸਰਟੀਫਿਕੇਟ ਪ੍ਰੋਵਾਈਡ ਕਰਦੇ ਹਾਂ।
ਹਾਂਜੀ। ਠੀਕ ਆ ਜੀ। Okay sir.
ਹਾਂਜੀ ਹਾਂਜੀ, ਆਪ।
Skin, hair, makeup, nail art, nail extension, hydra facial, Korean glasses, all service provide ਕੀਤੀ ਜਾਂਦੀ ਹੈ।
Okay. Okay. ਠੀਕ, ਮਤਲਬ ਸਲੂਨ ਦੇ ਮੈਡਮ ਸਾਰੀਆਂ ਸਰਵਿਸਾਂ ਨੇ?
ਹਾਂਜੀ ਸਰ।
ਠੀਕ ਆ ਮੈਡਮ। ਤੇ ਜੈਨੂਅਨ ਪ੍ਰੋਡਕਟ ਵਰਤਦੇ ਹੋ ਸਾਰੇ?
ਹਾਂਜੀ ਸਰ।
ਠੀਕ ਆ ਮੈਡਮ।
ਇੱਥੇ ਸਰ ਆਪਣਾ ਓਨਲੀ ਲੇਡੀ ਸੈਲੂਨ ਆ, ਜੈਂਟਸ ਅਲਾਊਡ ਨਹੀਂ ਹੈਗੇ ਕਿ ਤੇ ਸਟੂਡੈਂਟਾਂ ਨੂੰ ਵੀ ਬਹੁਤ ਵਧੀਆ ਤਰੀਕੇ ਨਾਲ ਸਰਵਿਸ ਦਿੱਤੀ ਜਾਂਦੀ ਹੈ।
ਹਾਂਜੀ। ਓਕੇ। ਓਕੇ।
ਦਿੱਤੀਆਂ ਜਾਂਦੀਆਂ ਨੇ ਇੱਥੇ।
Okay ma'am.
ਆਹ ਦੇਖੋ, ਇਹ ਕਰ ਰਹੇ ਨੇ ਆਈਨਿੰਗ।
ਓਕੇ।
ਇਹ ਆਪਣੇ ਕਸਟਮਰ ਨੇ ਤੇ ਇੱਧਰ ਲੱਗ ਰਹੀ ਹੈ ਸਟੂਡੈਂਟਾਂ ਦੀ ਕਲਾਸ।
ਠੀਕ ਆ ਜੀ। ਓਕੇ, ਇੱਧਰ ਮੈਡਮ ਕਲਾਸ ਲੱਗ ਰਹੀ ਹੈ।
ਹਾਂਜੀ।
ਠੀਕ ਹੈ, ਠੀਕ ਹੈ। ਅੱਛਾ ਮੈਡਮ, ਇੱਦਾਂ ਕੰਮ ਸਿਖਾਇਆ ਜਾਂਦਾ ਨਹੀਂ ਹੈ?
ਹਾਂਜੀ, ਬਹੁਤ ਵਧੀਆ ਤਰੀਕੇ ਨਾਲ ਕੰਮ ਸਿਖਾਇਆ ਜਾਂਦਾ ਇਹਨਾਂ ਨੂੰ।
ਠੀਕ ਹੈ ਜੀ।
ਇਹਨੇ 6 ਮੰਥ ਦਾ ਕੋਰਸ ਆ, ਕਿਸੇ ਦਾ 1 ਇਅਰ ਦਾ ਕੋਰਸ ਆ, ਇੱਦਾਂ ਕੋਰਸਸ ਕਰਾਏ ਜਾਂਦੇ ਹਨ।
ਓਕੇ ਓਕੇ
ਥਿਊਰੀ ਵੀ ਇਹਨਾਂ ਨੂੰ ਬਹੁਤ ਡੀਪਲੀ ਤਰੀਕੇ ਨਾਲ ਦਿੱਤੀ ਜਾਂਦੀ ਹੈ ਸਰ ਸਟੂਡੈਂਟ ਨੂੰ।
ਠੀਕ ਹੈ, ਠੀਕ ਹੈ ਮੈਡਮ।
ਜਿਨ੍ਹਾਂ ਨੇ ਫੋਰਨ ਵਗੈਰਾ ਜਾਣਾ ਆਪਣਾ, ਉਹਨਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਕੈਮੀਕਲ ਵਰਕ, ਆਲ ਕੋਰਸਸ ਕਰਾਏ ਜਾਂਦੇ ਹਨ।
ਹਾਂਜੀ। ਠੀਕ ਹੈ ਮੈਡਮ, ਮੰਨ ਲਓ ਕਿ ਇਹ ਮੈਡਮ ਹੁਣ ਕਲਾਸ ਲੱਗ ਰਹੀ ਹੈ ਮੰਨ ਲਓ ਵੀ।
ਹਾਂਜੀ ਸਰ। ਹਾਂਜੀ, ਇਹ ਸਟੂਡੈਂਟ ਦੀ ਕਲਾਸ ਲੱਗ ਰਹੀ ਆ, ਉਹ ਆਪਣੇ ਕਸਟਮਰ ਦੀ ਸਰਵਿਸ ਹੋ ਰਹੀ ਹੈ।
ਠੀਕ ਹੈ। ਠੀਕ ਆ, ਉਹ ਕਸਟਮਰ ਨੇ। ਠੀਕ ਹੈ ਮੈਮ।
ਹਾਂਜੀ ਸਰ।
ਹਾਂਜੀ।
ਤੁਸੀਂ ਸਰ ਆਪਣੇ ਆਪ ਵੀ ਸਟੂਡੈਂਟ ਨੂੰ ਪੁੱਛ ਸਕਦੇ ਹੋ ਅਸੀਂ ਕਿੱਦਾਂ ਦੀ ਸਰਵਿਸ ਦਿੰਦੇ ਹਾਂ।
ਓਕੇ। ਕਿੰਨਾ ਟਾਈਮ ਹੋ ਗਿਆ ਜੀ ਆਪਾਂ ਨੂੰ?
2 ਮੰਥ।
2 ਮੰਥ ਹੋ ਗਏ। ਅਤੇ ਬਿਲਕੁਲ ਵਧੀਆ ਤਰੀਕੇ ਨਾਲ ਸਿਖਾਇਆ ਜਾਂਦਾ?
ਹਾਂਜੀ।
ਠੀਕ, ਕਿੰਨਾ ਕੁ ਤੁਸੀਂ ਮਤਲਬ ਆਪਣੇ ਆਪ ਨੂੰ ਕੰਮ ਸਿੱਖ ਲਿਆ ਇਹਨਾਂ ਦਾ?
2 ਮਹੀਨਿਆਂ 'ਚ ਬਹੁਤ ਵਧੀਆ ਸਿੱਖ ਲਿਆ।
ਠੀਕ ਆ ਜੀ।
ਬਹੁਤ ਵਧੀਆ ਪ੍ਰੋਵਾਈਡ।
ਓਕੇ ਓਕੇ, ਠੀਕ ਹੈ ਮੈਮ। ਹਾਂਜੀ ਮੈਡਮ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ।
ਮੈਨੂੰ ਅੱਜ ਤੋਂ 2 ਸਾਲ ਹੋ ਗਏ ਮੈਂ ਇੱਥੋਂ ਸਰਵਿਸ ਲੈਣ ਨੂੰ।
ਓਕੇ।
ਮੈਨੂੰ ਸਰਵਿਸ ਗੁੱਡ ਲੱਗੀ। ਪਹਿਲਾਂ ਵੀ ਇੱਕ ਦੋ ਪਾਰਲਰ 'ਚ ਮੈਂ ਜਾ ਕੇ ਸਰਵਿਸ ਕੀਤੀ, ਮੈਨੂੰ ਉਹਨਾਂ ਦੀ ਬੈਸਟ ਨਹੀਂ ਲੱਗੀ।
ਓਕੇ।
ਤੁਸੀਂ ਮੇਰੇ ਕਹਿਣ 'ਤੇ ਇੱਕ ਵਾਰੀ ਉਰੇ ਜ਼ਰੂਰ ਵਿਜ਼ਿਟ ਕਰੋ ਅਤੇ ਸਰਵਿਸ ਲਓ। ਸੋ ਮੈਨੂੰ ਇੰਨਾ ਪਤਾ ਵੀ ਤੁਹਾਨੂੰ ਉਰੇ ਬੈਸਟ ਸਰਵਿਸ ਮਿਲੂਗੀ।
ਓਕੇ ਮੈਡਮ, ਯਾਨੀ 2 ਸਾਲ ਤੁਹਾਨੂੰ ਉਰੇ ਹੋ ਗਏ ਆਉਂਦੇ ਨੂੰ।
ਹਾਂਜੀ।
ਠੀਕ ਆ, ਮਤਲਬ ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਆਈ ਜੀ?
ਨਹੀਂ, ਕੋਈ ਦਿੱਕਤ ਨਹੀਂ ਆਈ। ਮੈंने ਉਰੇ ਸਕਿੰਨ ਦੀ, ਹੇਅਰ ਦੀ, ਹਰੇਕ ਕਿਸੇ ਦੀ ਸਰਵਿਸ ਲਿੱਤੀ ਆ। ਮੈਨੂੰ ਬੈਸਟ ਲੱਗੀ ਇਹਨਾਂ ਦੀ ਸਰਵਿਸ, ਟੀਚਰ the we and owner the we.
Okay madam, thank you. ਅਤੇ ਮੈਡਮ ਕਿੰਨਾ ਟਾਈਮ ਹੋ ਗਿਆ ਮੈਡਮ ਤੁਹਾਨੂੰ ਉਰੇ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਨੂੰ 1 ਈਅਰ ਹੋ ਗਿਆ ਜੀ। ਇੱਥੇ ਸਰਵਿਸ ਆ ਜਿਹੜੀ ਬਹੁਤ ਜ਼ਿਆਦਾ ਵਧੀਆ ਦਿੱਤੀ ਜਾਂਦੀ ਹੈ, ਜਿਹੜੀ ਫੀਸ ਆ ਬਹੁਤ ਜੈਨੂਅਨ ਰੱਖੀ ਗਈ ਆ।
ਓਕੇ। ਓਕੇ।
ਮੋਸਟਲੀ ਜਿਹੜਾ ਮੇਰਾ ਕੋਰਸ ਆ ਆਲ ਓਕੇ ਹੋ ਚੁੱਕਿਆ। ਹਸਬੈਂਡ ਮੇਰੇ ਆਰਮੀ 'ਚ ਨੇ।
ਓਕੇ।
ਮੈਂ ਹੁਣ ਬਾਹਰ ਜਾਣਾ ਜੀ।
ਠੀਕ ਆ, ਮਤਲਬ ਮੈਡਮ ਤੁਸੀਂ ਉਰੋਂ ਕਰਕੇ ਹੁਣ ਬਾਹਰ ਜਾਣਾ?
ਹਾਂਜੀ। ਹਾਂਜੀ।
ਅਤੇ ਬਾਹਰ ਦੇ ਮੈਡਮ ਪ੍ਰੋਸੈਸ ਸਾਰਾ ਇਹਨਾਂ ਦਾ ਹੀ ਆ?
ਹਾਂਜੀ, ਸਰ, ਇਹਨਾਂ ਦਾ ਹੀ ਆ ਆਲਮੋਸਟ।
ਓਕੇ ਓਕੇ, ਠੀਕ ਆ।
ਹਾਂਜੀ, ਬਹੁਤ ਵਧੀਆ ਸਰਵਿਸ ਦਿੱਤੀ ਜਾਂਦੀ ਹੈ। ਓਨਰ ਸਾਹਿਬ ਨੇ ਜਿਹੜੇ ਬਹੁਤ ਵਧੀਆ ਨੇ ਜੀ।
ਓਕੇ।
ਬਹੁਤ ਵਧੀਆ ਮਤਲਬ ਗਾਈਡ ਕਰਦੇ ਨੇ।
ਓਕੇ ਓਕੇ, ਠੀਕ ਹੈ ਮੈਡਮ।
ਹਾਂਜੀ।
ਤੁਹਾਡਾ ਮੈਡਮ ਸਾਲ ਦਾ ਕੋਰਸ ਸੀ?
ਹਾਂਜੀ, ਮੇਰਾ 1 ਈਅਰ ਦਾ।
ਮਤਲਬ ਤੁਹਾਡਾ ਕੋਰਸ ਪੂਰਾ ਹੋ ਗਿਆ?
ਹਾਂਜੀ, ਮੇਰਾ 1 ਈਅਰ ਦਾ ਹੋ ਚੁੱਕਿਆ।
ਠੀਕ ਆ, ਮਤਲਬ ਹੁਣ ਤੁਸੀਂ ਕੰਮ ਪ੍ਰੋਪਰ ਐਨ ਸਿੱਖ ਗਏ।
ਹਾਂਜੀ ਸਰ, ਹਾਂਜੀ।
ਠੀਕ ਹੈ, ਠੀਕ ਹੈ, ਓਕੇ ਮੈਮ।
ਓਕੇ, ਸਤਿ ਸ਼੍ਰੀ ਅਕਾਲ।
ਅਤੇ ਲਓ ਜੀ, ਹੁਣ ਆਪਾਂ ਤੁਹਾਨੂੰ ਜਿਹੜੇ ਇਸ ਸਲੂਨ ਦੇ ਓਨਰ ਨੇ ਉਹਨਾਂ ਨਾਲ ਮਿਲਾਉਂਦੇ ਹਾਂ। ਕੀ ਹਾਲ ਚਾਲ ਹੈ ਵੀਰੇ?
ਵਧੀਆ ਵੀਰੇ, ਤੁਸੀਂ ਸੁਣਾਓ, ਠੀਕ ਹੋ?
ਹਾਂਜੀ, ਅਤੇ ਬਾਅਦ ਕੋਰਸ ਦਾ ਕੀ ਮਤਲਬ ਪ੍ਰੋਸੈਸ ਹੁੰਦਾ ਜੀ?
ਆਪਣੇ ਕੋਰਸ ਦਾ ਇਹ ਪ੍ਰੋਸੈਸ ਹੁੰਦਾ ਜੀ, ਕਈ ਵਾਰ ਸੈਲੂਨਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਹੈ, ਕੋਈ ਲੱਖ ਰੁਪਈਆ ਫੀਸ ਲੈ ਲੈਂਦਾ ਹੈ, ਕੋਈ 1.5 ਲੱਖ ਲੈ ਲੈਂਦਾ ਹੈ।
ਹਾਂਜੀ। ਠੀਕ ਆ ਜੀ।
ਜਿਹੜੀ ਆਪਣੀ ਅਕੈਡਮੀ ਦੀ ਫੀਸ ਆਪਾਂ ਨੇ ਬਿਲਕੁਲ ਜੈਨੂਅਨ ਰੱਖੀ ਹੈ।
ਓਕੇ।
ਇਹਦੇ ਵਿੱਚ ਇਹ ਫੀਸ ਰੱਖੀ ਹੈ, ਜਿਵੇਂ ਮੰਨ ਲਓ 35,000 ਰੁਪਈਆ 6 ਮੰਥ ਦਾ ਰੱਖਿਆ।
35,000 6 ਮਹੀਨੇ ਦਾ।
6 ਮਹੀਨਿਆਂ ਦਾ। ਉਹਦੇ ਵਿੱਚ ਇਹ ਹੈ ਵੀ ਆਏ ਨਹੀਂ ਹੈਗਾ ਇਕੱਲਾ 35,000 ਆਪਾਂ ਨੇ ਲੈ ਲਿਆ ਜੀ, ਬੱਚੇ ਨੂੰ ਕੁਛ ਸਿਖਾਇਆ ਨਹੀਂ।
ਠੀਕ। ਓਕੇ।
ਸਿਖਾਵਾਂਗੇ ਸਾਰਾ ਕੁਛ, Skin hair makeup ਤੇ ਆਪਣਾ ਸਾਰਾ ਕੋਰਸ ਹੋਏਗਾ, ਫੁੱਲ ਕੋਰਸ, ਜਿਹਦੇ ਵਿੱਚ ਨੇਲ ਆਰਟ ਵੀ ਦੇਵਾਂਗੇ ਆਪਾਂ।
okay. ਹੂੰ। ਠੀਕ ਆ। ਓਕੇ।
ਠੀਕ ਹੈ ਜੀ, ਹਾਈਡਰਾ ਤੇ ਕੋਰੀਅਨ ਗਲਾਸਿਸ ਫੇਸ਼ੀਅਲ ਵੀ ਆ ਜਾਂਦੇ ਨੇ।
ਓਕੇ।
ਠੀਕ ਹੈ, ਜਿਵੇਂ ਉਹ ਬੱਚੇ ਨੇ ਐਡਵਾਂਸ ਕੋਰਸ ਕਰਨਾ ਹੈ, ਆਪਾਂ ਉਹ ਵੀ ਕਰਵਾ ਦਾਂਗੇ।
ਓਕੇ।
ਠੀਕ ਹੈ, ਕਈ ਵਾਰ ਬੱਚੇ ਨੇ ਬਾਹਰ ਜਾਣਾ ਹੁੰਦਾ।
ਠੀਕ ਆ ਜੀ। ਅਤੇ ਮੰਨ ਲਓ ਜਿਹੜਾ 35,000 ਉਹ ਬੰਦਾ ਕਸਟਮਰ ਨੂੰ ਇਕੱਠੇ ਪੇ ਕਰਨਾ ਪੈਣਾ ਜੀ?
ਨਹੀਂ, ਉਹਦੇ ਵਿੱਚ ਆਪਾਂ ਨੇ ਇਹ ਮੈਂਸ਼ਨ ਕੀਤਾ ਜਿਹੜਾ 35,000 ਆਪਾਂ ਨੇ ਲੈਣਾ, ਨਾ ਕਿ ਇਕੱਲੇ ਸਰਵਿਸ ਦਾ ਨਹੀਂ ਲੈਣਾ, ਉਹਦੇ ਵਿੱਚ ਆਪਾਂ ਨੇ ਡੈਮੋ ਵੀ ਦੇਣੇ ਨੇ ਬੱਚੇ ਨੂੰ।
ਓਕੇ। ਡੈਮੋ ਵੀ ਦੇਣਾ, ਠੀਕ ਆ ਜੀ।
ਜਿਹੜੇ ਪਹਿਲਾ ਡੈਮੋ ਦੇਣੇ, ਉਸ ਤੋਂ ਬਾਅਦ ਉਹਨਾਂ ਨੇ ਸਮਾਨ ਪ੍ਰੈਕਟਿਸ ਵਾਸਤੇ ਆਪਣਾ ਲੈਣਾ, ਨਾ ਕਿ ਆਪਾਂ ਨੇ ਉਹ ਪਹਿਲਾਂ ਜਿਵੇਂ ਹੁਣ ਲਿਖਤਾ ਜੀ ਆਹ ਲੈ ਲਓ ਸਮਾਨ, ਤੁਸੀਂ ਆਹ ਲੈ ਲਓ, ਉਹ ਆਪਾਂ ਨਹੀਂ ਕਰਨਾ।
ਓਕੇ। ਓਕੇ, ਠੀਕ ਆ।
ਉਹਦੇ ਵਿੱਚ ਆਪਾਂ ਡੈਮੋ ਆਪਣੇ ਕੋਲੋਂ ਦੇਣੇ ਨੇ, ਵਿੱਚ ਆਪਾਂ ਨੇ ਸਰਟੀਫਿਕੇਟ ਵੀ ਦੇਣਾ 35,000 ਦੇ ਵਿੱਚ।
ਓਕੇ।
ਜਿਹੜਾ 20,000 ਰੁਪਈਆ ਆਪਾਂ ਲੈਂਦੇ ਆ ਨਾ ਇਕੱਲੇ ਸਰਟੀਫਿਕੇਟ ਦਾ 6 ਮੰਥ ਦਾ, ਉਹ ਆਪਾਂ ਨੇ 35,000 ਦੇ ਵਿੱਚ ਹੀ ਦੇਣਾ।
ਹਾਂਜੀ। ਮਤਲਬ ਉਹ ਸਰਟੀਫਿਕੇਟ ਵੀ ਦੋਗੇ ਇਹਦੇ ਵਿੱਚ?
ਹਾਂਜੀ ਹਾਂ, ਵਿਦ ਸਰਟੀਫਿਕੇਟ ਯੂਕੇ ਤੋਂ ਵੈਲਿਡ ਹੋਏਗਾ।
ਓਕੇ।
ਆਪਣੇ ਇੰਟਰਨੈਸ਼ਨਲ ਸਰਟੀਫਿਕੇਟ ਨੇ ਸਾਰੇ, ਟ੍ਰੇਨਿੰਗ ਵਾਲੇ ਜੋ ਵੀ ਲੱਗੇ ਹੋਏ ਨੇ।
ਲਓ ਜੀ ਆਹ ਠੀਕ ਆ ਜੀ। ਓਕੇ।
ਹਾਂਜੀ ਹਾਂ, ਯੂਕੇ ਦਾ ਲਾਇਸੈਂਸ ਆਪਣੇ ਲਵੇ, ਲਾਇਸੈਂਸ ਵੀ ਆਪਣੇ ਲਵੇ ਦੋ ਨੇ ਵੱਡੇ।
ਠੀਕ ਆ।
ਇੱਕ ਤੁਸੀਂ ਲਾਇਸੈਂਸ ਦੇਖਿਆ ISO 9001 2015 ਕੁਆਲਿਟੀ ਬੇਸ ਹੁੰਦਾ, ਆਪਣੇ ਲਵੇ ਟ੍ਰੇਨਿੰਗ ਵਾਲਾ ਵੀ ਹੈ।
ਹੂੰ ਹੂੰ। ਓਕੇ।
ਹਾਂਜੀ ਹਾਂ, ਦੋਨੇ ਲਾਇਸੈਂਸ ਨੇ ਆਪਣੇ ਕੋਲ ਔਰ ਇੰਡੀਆ ਗੌਰਮੈਂਟ ਔਰ ਪੰਜਾਬ ਤੋਂ ਵੈਲਿਡ ਵੀ ਹੈ।
ਠੀਕ ਆ ਜੀ। Okay sir.
ਜੀ, ਤੁਸੀਂ ਪੇਮੈਂਟ ਮੈਂ ਆਪਾਂ ਨੂੰ ਇੱਦਾਂ ਦੇ ਸਕਦੇ ਹੋ, ਮੰਨ ਲਓ 35,000 ਦੇ ਵਿੱਚ ਕਿਸ਼ਤਾਂ ਦੇ ਵੀ ਦੇ ਸਕਦੇ ਹੋ। ਕੋਈ ਗਰੀਬ ਘਰ ਦੀ ਕੁੜੀ ਲੱਗ ਗਈ, ਠੀਕ ਹੈ, ਪੇਮੈਂਟ ਨਹੀਂ ਦਿੱਤੀ ਜਾਂਦੀ ਤਾਂ 2000 2500 ਮੰਥਲੀ ਵੀ ਕਰ ਸਕਦੀ ਹੈ,
ਓਕੇ। ਮਤਲਬ ਵੀ ਉਹ ਤੁਹਾਡੇ ਨਾਲ ਕਿਸ਼ਤ ਵੀ ਕਰ ਸਕਦੀ ਹੈ ਨਾ, ਇੰਸਟਾਲਮੈਂਟ 'ਤੇ ਵੀ ਦੇ ਸਕਦੇ ਨੇ।
ਕਿਸ਼ਤ ਵੀ ਕਰ ਸਕਦੇ ਨੇ। ਹਾਂਜੀ ਹਾਂ, ਐਂ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਪੇਮੈਂਟ ਇਕੱਠੀ ਦੇਵੋ, ਠੀਕ ਹੈ।
ਠੀਕ ਆ, ਠੀਕ। ਓਕੇ।
ਜਿਹੜੀ ਐਡਮਿਸ਼ਨ ਫੀਸ ਹੈ, ਪਹਿਲਾਂ ਆਪਾਂ ਉਹ 6000 ਰੁਪਇਆ ਲੈਂਦੇ ਸੀ, ਉਹ ਆਪਾਂ 4000 ਲਵਾਂਗੇ ਐਡਮਿਸ਼ਨ, ਉਹ 35,000 ਦੇ ਵਿੱਚ ਹੀ ਮੈਂਸ਼ਨ ਹੋਏਗੀ, ਉਹਦੇ ਵਿੱਚ ਹੀ ਕੱਟੀ ਜਾਏਗਾ।
ਠੀਕ ਆ। ਉਹਦੇ ਵਿੱਚ ਹੀ ਕੱਟੀ ਗਈ ਮਤਲਬ। ਠੀਕ ਆ, ਠੀਕ।
ਐਂ ਨਹੀਂ ਹੈਗਾ ਵੀ ਤੁਹਾਨੂੰ 4000 ਪਹਿਲਾਂ ਭਰਤਾ 35,000 ਫੇਰ ਲੈਣਾ, ਨਾ, ਸਾਰਾ 35 ਦੇ ਵਿੱਚ ਹੀ।
ਓਕੇ। ਠੀਕ ਆ।
ਆਪਾਂ ਪਿੰਡਾਂ ਦੇ ਵਿੱਚ ਸੈਂਟਰ ਲਗਾ ਰਹੇ ਹਾਂ, ਜਿੱਦਾਂ ਸਿਲਾਈ ਸੈਂਟਰ ਤੇ ਆਪਣੇ ਸੈਲੂਨ ਸੈਂਟਰ।
ਓਕੇ। ਓਕੇ।
ਉਹਨਾਂ ਦੇ ਵਿੱਚ ਕੀ ਰੱਖਿਆ ਆਪਾਂ ਨੇ, ਜਿਵੇਂ ਕੋਈ ਗਰੀਬ ਘਰ ਦੀ ਕੁੜੀ ਮੰਨ ਲਓ ਪਾਰਲਰ ਦਾ ਸਿੱਖਦੀ, ਕੋਈ ਸ਼ਹਿਰ ਨਹੀਂ ਆ ਸਕਦੀ ਕਿਰਾਇਆ ਲਾ ਕੇ ਵੀ ਮੇਰੇ ਤੋਂ ਜੋਬ ਨਹੀਂ ਹੁੰਦੀ, ਆਇਆ ਨਹੀਂ, ਆਪਾਂ ਉਹਨੂੰ ਘਰੇ ਹੀ ਬਿਜ਼ਨਸ ਕਰਾ ਦਿੰਦੇ ਹਾਂ।
ਹਾਂਜੀ। ਠੀਕ ਆ ਜੀ। ਠੀਕ ਆ ਜੀ।
ਜਿਵੇਂ ਮੰਨ ਲਓ ਤੁਸੀਂ ਸੈਲੂਨ ਦਾ ਸਿੱਖਿਆ ਹੋਇਆ, 2 ਘੰਟੇ ਬੱਚਿਆਂ ਨੂੰ ਕਲਾਸ ਦੇਣੀ ਹੈ, ਕਲਾਸ ਦੇਣ ਤੋਂ ਬਾਅਦ 10 ਸਟੂਡੈਂਟ ਹੁੰਦੇ ਨੇ ਉਹਦੇ ਵਿੱਚ, ਠੀਕ ਹੈ ਜੀ।
ਓਕੇ। ਓਕੇ।
ਉਹਦੇ ਵਿੱਚ ਆਪਾਂ ਇੰਟਰਨੈਸ਼ਨਲ ਸਰਟੀਫਿਕੇਟ ਪ੍ਰੋਵਾਈਡ ਕਰਦੇ ਹਾਂ ਤੇ ਫੇਸ਼ੀਅਲ ਕਿੱਟ ਪ੍ਰੋਵਾਈਡ ਕਰਦੇ ਹਾਂ।
ਹਾਂਜੀ।
ਬੱਚੇ ਦੀ ਉੱਥੇ 1000 ਰੁਪਈਆ ਮੰਥਲੀ ਫੀਸ ਰੱਖਾਂਗੇ, ਜੋ ਟੀਚਰ ਦੀ 5000 ਰੁਪਈਆ ਸੈਲਰੀ ਹੋਏਗੀ।
ਓਕੇ। ਠੀਕ ਆ। ਮੰਨ ਲਓ ਵੀ ਜੇ ਕੋਈ ਕੰਮ ਸਿੱਖਿਆ ਉਹ ਚਾਹੁੰਦਾ ਪਿੰਡਾਂ ਦੇ ਵਿੱਚ ਕਰਨਾ।
ਜੋ ਸਿਲਾਈ, ਹਾਂਜੀ, ਜਿਹਦੀ ਸਿਲਾਈ ਵਾਲੇ ਟੀਚਰ ਨੇ ਉਹ, ਜਿਹਦੀ ਸੈਲੂਨ ਵਾਲੇ ਨੇ, ਉਹਨਾਂ ਦੇ ਪਿੰਡਾਂ ਦੇ ਵਿੱਚ ਸੈਂਟਰ ਉਹਨਾਂ ਦੇ ਪਿੰਡਾਂ ਦੇ ਵਿੱਚ ਹੀ ਲੱਗਣਗੇ।
ਠੀਕ ਆ, ਠੀਕ ਆ। ਓਕੇ।
ਕਹਿੰਦਾ ਵਾ ਸ਼ਹਿਰ ਆਉਣ ਦੀ ਉਹਨਾਂ ਨੂੰ ਲੋੜ ਨਹੀਂ ਹੈ, ਉਹ ਉੱਥੇ ਹੀ ਕੰਮ ਕਰ ਸਕਦੇ, ਠੀਕ ਹੈ ਨਾ।
ਠੀਕ ਆ ਜੀ। ਮਤਲਬ ਕਿ ਉੱਥੇ ਉਹ ਕੰਮ ਕਰ ਸਕਦੇ ਨੇ ਆਪਣਾ। ਠੀਕ ਆ, ਠੀਕ ਆ।
ਉਹਦੇ ਨਾਲ ਆਏ ਆ ਵੀ ਜਿਵੇਂ ਬੱਚੇ ਕਹਿੰਦਾ ਮਤਲਬ ਕੋਈ ਕਿਰਾਇਆ ਪੜਾਇਆ ਨਹੀਂ ਦੇ ਸਕਦਾ ਤਾਂ 1000 ਰੁਪਏ ਦਾ ਆਪਣੀ ਕਲਾਸ ਉੱਥੇ ਲਾ ਸਕਦਾ ਪਿੰਡਾਂ ਦੇ ਵਿੱਚ।
ਹਾਂਜੀ। ਹਾਂਜੀ ਹਾਂਜੀ। ਠੀਕ ਆ ਜੀ। ਠੀਕ ਆ ਜੀ।
ਉਹ ਆਪਾਂ ਨੇ ਸਾਰੇ ਪੂਰੇ ਪੰਜਾਬ ਦੇ ਵਿੱਚ ਆਪਾਂ ਕਰਦੇ ਹਾਂ, ਪੰਜਾਬ ਤੋਂ ਬਾਹਰ ਵੀ ਕਰਦੇ ਹਾਂ।
ਓਕੇ।
ਹਾਂਜੀ ਹਾਂ, ਜਿੱਦਾਂ ਤੁਸੀਂ ਕਾਲ ਕਰੋ, ਕਾਲ ਕਰਕੇ ਮੈਨੂੰ ਮਿਲੋ, ਠੀਕ ਹੈ, ਮਿਲ ਕੇ ਉਹਦੇ ਨਾਲ ਆਪਾਂ ਵਿਚਾਰ ਕਰਾਂਗੇ ਵੀ ਕਿਵੇਂ ਸੈਂਟਰ ਲਾਉਣੇ ਆ, ਕੀ ਗੱਲਬਾਤ ਹੈ, ਉਹ ਸਾਰੀ ਕਰਾਂਗੇ ਬੈਠ ਕੇ।
ਠੀਕ। ਓਕੇ। ਠੀਕ ਆ ਜੀ। Okay sir.
ਤੁਸੀਂ ਮੈਨੂੰ ਕਨੈਕਟ ਕਰੋ, ਆਪਾਂ ਜ਼ਰੂਰ ਅੱਗੇ ਬਿਜ਼ਨਸ ਲੈ ਕੇ ਜਾਵਾਂਗੇ।
ਓਕੇ। ਠੀਕ ਆ ਜੀ। ਅਤੇ ਕੰਟੈਕਟ ਨੰਬਰ ਬੋਲ ਦਿਓ ਸਰ ਆਪਣਾ।
ਮੇਰਾ ਕਨੈਕਟ ਨੰਬਰ ਹੈਗਾ ਜੀ 98037 1856, 98037187।
ਹਾਂਜੀ। ਹਾਂਜੀ ਸਰ।
ਹਾਂਜੀ, ਮੈਂ ਤੁਹਾਨੂੰ ਬਾਕੀ ਐਡਮਿਸ਼ਨ ਦਾ ਤਾਂ ਪ੍ਰੋਸੈਸ ਸਾਰਾ ਦੱਸ ਹੀ ਦਿੱਤਾ।
Okay sir.
ਉਸ ਤੋਂ ਬਾਅਦ ਮੈਂ ਸਰਵਿਸ ਵਗੈਰਾ ਦਾ ਵੀ ਦੱਸ ਦਿੰਦਾ ਔਰ ਸਟੂਡੈਂਟ ਦਾ ਵੀ ਦੱਸ ਦਿੰਦਾ।
ਹਾਂਜੀ। ਓਕੇ।
ਜਿਵੇਂ ਆਪਣੇ ਉਰੇ ਸਰਵਿਸ ਹੁੰਦੀ ਹੈ skin, hair, nail art, Korean classes, all course ਆਪਣੇ ਲਵੇ, ਫੁੱਲ ਕੋਰਸ।
Okay. okay. ਓਕੇ।
ਐ ਨਹੀਂ ਹੈਗਾ ਤੁਹਾਨੂੰ ਵੀ ਇੱਕ ਕੋਰਸ ਆਪਾਂ ਨੇ ਕਰਾਤਾ, ਇੱਕ ਹੋਰ ਅਕੈਡਮੀ ਜਾਂ ਸੈਲੂਨ ਚੋਂ ਸਿੱਖਣਾ ਪੈਣਾ।
ਠੀਕ ਆ ਜੀ। ਓਕੇ।
ਆਲ ਕੋਰਸ ਆਪਣੇ ਲਵੇ ਹੋਏਗਾ। ਜਿੱਦਾਂ ਮੰਨ ਲਓ ਮੇਰੇ ਹਰਪ੍ਰੀਤ ਜੀ ਸਟੂਡੈਂਟ ਆ ਗਏ, ਉਧਰ ਆਪਣੇ ਕਸਟਮਰ ਆਏ ਹੋਏ ਨੇ, ਇੱਧਰ ਆ ਟੀਚਰ ਜੀ ਨੇ, ਟੀਚਰ ਜੀ ਨੇ ਆਲਰੇਡੀ ਤੁਹਾਨੂੰ ਸਾਰਾ ਕੁਝ ਸਮਝਾਤਾ ਹੋਣਾ, ਠੀਕ ਹੈ ਨਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਉਰੇ ਆਪਣੇ ਲਵੇ ਸਰਵਿਸ ਆ, ਆਪਣਾ ਅਕੈਡਮੀ ਆ ਜਾਂਦੀ ਹੈ।
ਠੀਕ ਆ ਜੀ।
ਆ ਦੇਖਿਓ ਸਾਰੇ, ਇੱਧਰ ਆਈਓ, ਆਪਣੀ ਅਕੈਡਮੀ ਆ ਗਈ ਹੈ। ਆ ਆਪਣੇ ਆ ਗਏ ਸਰਟੀਫਿਕੇਟ ਵਗੈਰਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਵੀਡੀਓ ਦੇ ਵਿੱਚ।
ਹਾਂਜੀ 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 ਹਾਂਜੀ।
ਹਾਂਜੀ, ਅੰਦਰੋਂ ਆਪਣਾ ਆ ਗਿਆ ਸੈਲੂਨ ਦੇ ਵਿੱਚ। ਆਹ ਦੇਖੋ ਸਰ, ਇਹ ਅੰਦਰੋਂ ਆ ਗਿਆ ਆਪਣਾ ਮੇਕਅਪ ਦਾ ਸਾਰਾ।
ਓਕੇ।
ਜਿਹੜਾ ਮੂਹਰੇ ਸੀਗਾ ਉਹ ਹੇਅਰ ਵਾਲਾ ਸੀ।
ਠੀਕ ਠੀਕ ਹੈ ਜੀ।
ਉਸ ਤੋਂ ਬਾਅਦ ਆਪਣੇ ਲਵੇ, ਇੱਕ ਮਿੰਟ ਸਰ, ਆਹ ਆਪਣੇ ਲਵੇ ਆ ਗਈ ਮਸ਼ੀਨ।
ਹਾਂਜੀ। ਓਕੇ।
ਇਹ ਆ ਗਈ ਆਪਣੇ ਲਵੇ ਹਾਈਡਰਾ ਮਸ਼ੀਨ, ਕੋਰੀਅਨ ਗਲਾਸਿਸ।
ਅੱਛਾ, ਇਹ ਹੈਡਰ ਆ ਗਈ, ਠੀਕ ਹੈ ਜੀ। ਇਹ ਕਿਹੜੀ ਆ ਗਈ ਜੀ?
ਹਾਂਜੀ, Korean glasses.
Courier glass, ਠੀਕ ਆ।
ਹਾਂਜੀ, ਐਡਵਾਂਸ।
ਓਕੇ।
ਇਹ ਆਪਣੀ ਸਰਵਿਸ ਪ੍ਰੋਵਾਈਡ ਕਰਦੇ ਆਪਾਂ ਇਹਨਾਂ ਤੇ।
ਓਕੇ।
ਠੀਕ ਹੈ, ਟ੍ਰੇਨਿੰਗ ਵੀ ਦਿੰਦੇ ਆ ਇਹਨਾਂ ਦੇ ਵਿੱਚ।
ਓਕੇ।
ਜਿਵੇਂ ਕਿ ਸੈਲੂਨ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੂੰ ਹਾਈਡਰਾ ਫੇਸ਼ੀਅਲ ਦੀ ਨਹੀਂ ਨੌਲੇਜ ਹੈਗੀ, ਤਾਂ ਉਹਨਾਂ ਨੂੰ ਮੈਂ ਸੈਲੂਨ ਦੇ ਵਿੱਚ ਅਸੀਂ ਕਲਾਸਾਂ ਵੀ ਦੇ ਦਿੰਦੇ ਆ ਜਾ ਕੇ ਉਹਨਾਂ ਲਵੇ ਆਪ ਜਾ ਕੇ ਨਾ ਸੈਲੂਨ ਦੇ ਵਿੱਚ ਹਾਈਡਰਾ ਕੋਰੀਅਨ ਗਲਾਸ ਦੀ ਕਲਾਸਿਸ ਵੀ ਦੇ ਦਿੰਦੇ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਓਕੇ। Okay sir, okay.
ਜੀ।
ਠੀਕ ਹੈ ਜੀ। ਲਓ ਜੀ, ਤੁਸੀਂ ਮਤਲਬ ਕਿ ਇੱਕੋ ਜਗ੍ਹਾ ਤੋਂ ਸਾਰਾ ਕੁਛ ਕਰਾ ਸਕਦੇ ਹੋ। ਬਾਕੀ ਬਾਈ ਨੇ ਆਪਾਂ ਨੂੰ ਸਾਰੀ ਜਾਣਕਾਰੀ ਦੇ ਦਿੱਤੀ ਐਡਮਿਸ਼ਨ ਬਾਰੇ ਵੀ, ਹੈ ਨਾ। ਜੇ ਕੋਈ ਵੀ ਮੇਰੀ ਭੈਣ ਕੰਮ ਸਿੱਖਣਾ ਚਾਹੁੰਦੀ ਹੈ ਤਾਂ ਜ਼ਰੂਰ ਬਾਈ ਨਾਲ ਕੰਟੈਕਟ ਕਰ ਸਕਦੀ ਆ। ਅਤੇ ਬਾਕੀ ਹਰ ਤਰ੍ਹਾਂ ਦੀ ਇਹਨਾਂ ਕੋਲ ਤੁਹਾਨੂੰ ਸਰਵਿਸ ਮਿਲ ਜੂਗੀ, ਜਿਵੇਂ ਸਾਰਾ ਆਪਾਂ ਨੂੰ ਮੈਮ ਨੇ ਵੀ ਸਮਝਾਇਆ, ਬਾਈ ਨੇ ਵੀ ਆਪਾਂ ਨੂੰ ਸਾਰਾ ਦੱਸਿਆ ਨਾ। ਅਤੇ ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ।
ਬ੍ਰਾਈਡਲ ਮੇਕਅਪ ਕੀਤੇ ਜਾਂਦੇ ਹੈ, ਜਿੱਦਾਂ ਹੋ ਗਿਆ HD makeup ਹੋ ਗਿਆ, ਏਅਰ ਬ੍ਰਸ਼ ਹੋ ਗਿਆ, ਆਲ ਮੇਕਅਪ ਕੀਤੇ ਜਾਂਦੇ ਹਨ।
ਓਕੇ ਜੀ। ਹਾਂਜੀ।
ਬਹੁਤ ਵਧੀਆ ਤਰੀਕੇ ਨਾਲ ਬ੍ਰਾਈਡਲ ਰੈਡੀ ਕੀਤੇ ਜਾਂਦੇ ਹਨ। ਔਰ ਜਿਸਨੇ ਜਿੱਦਾਂ ਕੋਈ ਪੇਮੈਂਟ ਲੈਸ ਕਰਾਉਂਦਾ, ਆਪਣੇ ਡਿਸਕਾਊਂਟ ਵੀ ਦਿੰਦੇ ਹਾਂ ਆਪਾਂ ਬ੍ਰਾਈਡਲ ਨੂੰ।
ਓਕੇ ਮੈਮ, ਠੀਕ ਹੈ ਜੀ। ਇਹ ਮੈਡਮ ਕਾਹਦੀ ਆ ਗਈ ਮਸ਼ੀਨ?
ਇਹ ਸਰ ਸਟੀਮਰ ਨੇ ਜੀ।
ਸਟੀਮਰ, ਓਕੇ, ਠੀਕ ਹੈ ਜੀ।
ਹੇਅਰ ਸਟੀਮਰ ਹੋ ਗਿਆ, ਫੇਸ਼ੀਅਲ ਸਟੀਮਰ ਹੋ ਗਿਆ।
ਠੀਕ ਹੈ ਜੀ।
ਫੇਸ਼ੀਅਲ ਦੇ ਵਿੱਚ ਆਪਾਂ ਵਧੀਆ ਤਰੀਕੇ ਨਾਲ ਸਟੀਮ ਦੇ ਕੇ ਫੇਸ਼ੀਅਲ ਕੀਤੇ ਜਾਂਦੇ ਹਨ ਤੇ ਸਪਾ ਵਗੈਰਾ ਬਹੁਤ ਵਧੀਆ ਤਰੀਕੇ ਨਾਲ ਕੀਤੀਆਂ ਜਾਂਦੀਆਂ ਸਟੀਮ ਵਾਲੇ।
ਓਕੇ ਓਕੇ। ਠੀਕ ਆ।
ਠੀਕ।
ਇੱਕ ਨਾ ਆਪਣੇ ਸੈਮੀਨਾਰ ਲੱਗਦੇ ਨੇ, ਜਿਵੇਂ ਵਿਕਰਾਂਤ ਹੋਟਲ ਹੈ, ਅੰਪਾਇਰ ਹੋਟਲ ਦੇ ਵਿੱਚ, ਉਹ 'ਚ ਆਪਣੇ ਲਵੇ ਕੀ ਸੈਲੂਨ ਆਉਂਦੇ ਨੇ, ਉਹ ਆਪਣੇ ਨਾਲ ਮਿਲ ਕੇ ਕਹਿੰਦਾ ਮਤਲਬ ਇੱਕ ਸੈਮੀਨਾਰ ਰੱਖਦੇ ਹਾਂ ਆਪਾਂ, ਜਿਹਦੇ ਵਿੱਚ ਬੱਚਿਆਂ ਨੂੰ ਆਪਾਂ 550 ਦੇ ਵਿੱਚ certificate, facial kit, lunch, sorry, breakfast ਤੇ ਲੰਚ ਸਾਰਾ ਵਿੱਚ ਦਿੰਦੇ ਹਾਂ 550 ਦੇ ਵਿੱਚ।
ਓਕੇ। ਓਕੇ। ਠੀਕ ਹੈ ਜੀ। ਠੀਕ ਹੈ ਜੀ। Okay. Okay. ਠੀਕ ਹੈ ਜੀ।
ਉਹਦੇ ਵਿੱਚ ਜਿਵੇਂ ਬੱਚਿਆਂ ਨੂੰ ਮੇਕਅਪ ਸਿਖਾਉਣਾ, ਹਾਈਡਰਾ ਫੇਸ਼ੀਅਲ ਬਾਰੇ ਦੱਸਣਾ, ਨੇਲ ਬਾਰੇ ਦੱਸਣਾ, ਹੇਅਰ ਬਾਰੇ ਦੱਸਣਾ, ਵੀ ਅਲੱਗਾ ਅਲੱਗਾ ਹੁੰਦਾ ਸੈਮੀਨਾਰ।
ਠੀਕ ਹੈ ਜੀ। ਓਕੇ।
ਇੱਕ ਦਿਨ ਦਾ ਸੈਮੀਨਾਰ ਹੁੰਦਾ, ਵਨ ਡੇ ਦਾ।
ਠੀਕ ਹੈ ਜੀ।
ਉਹਦੇ ਵਿੱਚ ਉਹਦੇ ਇਹ ਕਈ ਵਾਰ ਤਾਂ ਮੰਨ ਲਓ ਵੀ 6 ਮਹੀਨਿਆਂ ਬਾਅਦ ਆਪਾਂ ਇੱਕ ਬੜਾ ਸੈਮੀਨਾਰ ਰਖਾਉਂਦੇ ਹਾਂ, ਕਈ 3 ਮਹੀਨਿਆਂ ਬਾਅਦ, ਕਈ ਵਾਰ ਸਾਲ ਬਾਅਦ ਵੀ ਬੜਾ ਸੈਮੀਨਾਰ ਹੁੰਦਾ ਆਪਣੇ, ਜਿਵੇਂ ਅੰਪਾਇਰ ਹੋਟਲ ਹੋ ਗਿਆ, ਵਿਕਰਾਂਤ ਹੋਟਲ ਹੋ ਗਿਆ, ਇੱਦਾਂ ਲੱਗਦੇ ਨੇ ਆਪਣੇ ਸੈਮੀਨਾਰ।
ਇਹ ਮੰਥਲੀ ਮੰਥਲੀ ਲੱਗਦੀ ਹੈ ਜੀ? ਓਕੇ ਓਕੇ। ਠੀਕ ਆ, ਠੀਕ ਆ। ਠੀਕ ਆ, ਠੀਕ ਬੜਾ ਠੀਕ ਆ। ਓਕੇ। ਉਹਦੀ 550 ਮੰਨ ਲਓ ਐਂਟਰੀ ਆ।
ਸਾਰੇ ਦੇ 500 ਐਂਟਰੀ ਆ। ਅਗਰ ਤੁਸੀਂ 5 ਸਟੂਡੈਂਟ ਜਾਂ 6 ਨਾਲ ਲੈ ਕੇ ਆਉਂਦੇ ਆ ਤਾਂ ਜਿਹੜੀ ਟੀਚਰ ਦੀ ਐਂਟਰੀ ਆ ਉਹ ਬਿਲਕੁਲ ਫ੍ਰੀ ਹੁੰਦੀ ਹੈ,
ਠੀਕ ਆ। ਮੰਨ ਲਾ ਜੇ ਟੀਚਰ ਮੰਨ ਲਾ ਪੰਜ ਬੰਦੇ ਸਟੂਡੈਂਟ ਨਾਲ ਲੈ ਕੇ ਆਉਂਦਾ ਤਾਂ ਉਹਦੀ ਐਂਟਰੀ ਫ੍ਰੀ ਆ।
ਫ੍ਰੀ ਹੈ। ਜੇ ਮੰਨ ਲਓ ਸਟੂਡੈਂਟ ਵੀ ਕੋਈ 5-6 ਨਾਲ ਹੋਰ ਸਟੂਡੈਂਟ ਜੋੜਦਾ, ਉਹਦੀ ਵੀ ਐਂਟਰੀ ਫ੍ਰੀ ਹੈ।
ਠੀਕ ਆ, ਠੀਕ। ਓਕੇ ਓਕੇ।
ਜੀ। ਇਹਦੇ ਵਿੱਚ ਆਪਾਂ ਸਰਟੀਫਿਕੇਟ ਪ੍ਰੋਵਾਈਡ ਕਰਾਂਗੇ, ਇੱਕ ਫੇਸ਼ੀਅਲ ਕਿੱਟ ਦੇਵਾਂਗੇ ਗਿਫਟ ਸਾਰੇ ਬੱਚਿਆਂ ਨੂੰ।
ਠੀਕ ਆ ਜੀ। ਠੀਕ ਆ। ਅਤੇ ਇਹਦੀ ਸਰ ਫਿਰ ਕੋਈ ਜਾਣਕਾਰੀ ਜੇ ਲੈਣੀ ਹੋਵੇ ਮੰਨ ਲਾ ਕਿੱਦਾਂ ਪਤਾ ਲੱਗੂਗਾ?
ਹਾਂਜੀ, ਇਹ ਉਹ ਤੁਸੀਂ ਮੇਰਾ ਕਨੈਕਟ ਨੰਬਰ ਤੁਸੀਂ ਕਰ ਸਕਦੇ ਹੋ 98037 18756 'ਤੇ।
ਕੋਈ ਤੁਹਾਡਾ ਕੰਟੈਕਟ ਨੰਬਰ ਜਾਂ? ਠੀਕ ਆ ਜੀ। ਹਾਂਜੀ। Okay sir.
ਇਹਦੇ ਵਿੱਚ ਆਪਾਂ ਜਿਵੇਂ ਕੋਈ ਜਿਹੜੇ ਆਉਂਦੇ ਨੇ ਆਰਟਿਸਟ ਬੜੇ ਆਉਂਦੇ ਨੇ, ਆਪਾਂ ਲੋਕਲ ਨਹੀਂ ਬੁਲਾਉਂਦੇ।
ਓਕੇ।
ਜਿਵੇਂ ਅੱਜ ਕੱਲ੍ਹ ਕਹਿੰਦੇ ਹੁੰਦੇ ਨੇ ਮਲੇਰਕੋਟਲੇ ਤੋਂ ਆਰਟਿਸਟ ਚੱਕ ਲਿਆ ਜੀ, ਕੰਮ ਸਿੱਖਿਆ ਹੋਇਆ ਪਿੰਡਾਂ ਦੇ ਵਿੱਚੋਂ ਚੱਕ ਲਿਆ, ਉਹ ਨਹੀਂ ਆਪਾਂ ਬੁਲਾ ਰਹੇ।
ਹਾਂਜੀ। ਠੀਕ ਹੈ ਜੀ।
ਆਪਣੇ ਆਰਟਿਸਟ ਦਿੱਲੀ, ਬੰਬੇ ਵੀ ਵੱਡੇ ਲੈਵਲ 'ਤੇ ਆਉਂਦੇ ਨੇ।
ਓਕੇ। ਠੀਕ ਹੈ ਜੀ।
ਹਾਂਜੀ।
ਠੀਕ ਹੈ ਸਰ।
ਇੱਦਾਂ ਨਹੀਂ ਹੈਗਾ ਵੀ ਛੋਟੇ ਛੋਟੇ ਪਿੰਡਾਂ ਦੇ ਵਿੱਚੋਂ ਹੀ ਬੁਲਾ ਕੇ ਆਰਟਿਸਟ ਬਣਾ ਦਿੱਤਾ ਜੀ, ਮਲੇਰਕੋਟਲੇ ਚੱਕ ਲਿਆ, ਉਹ ਆਰਟਿਸਟ ਬਣਾ ਦਿੱਤਾ, ਨਹੀਂ।
ਓਕੇ। ਹਾਂਜੀ।
ਮੇਨ ਜਿਹੜੇ ਮੇਨ ਆਰਟਿਸਟ ਨੇ ਬੜੇ ਬੰਬੇ ਤੋਂ, ਦਿੱਲੀ ਤੋਂ ਸਪੈਸ਼ਲ ਉਹੀ ਆਉਂਦੇ ਨੇ ਆਪਣੇ ਉੱਥੇ ਸੈਮੀਨਾਰ 'ਤੇ।
ਹਾਂਜੀ। ਠੀਕ।
ਹੇਅਰ ਆਰਟਿਸਟ ਹੋ ਗਏ, ਸਕਿਨ ਦੇ ਅਲੱਗਾ ਹੋ ਗਏ, ਮੇਕਅਪ ਦੇ ਅਲੱਗਾ ਹੋ ਗਏ, ਨੇਲ ਦੇ ਅਲੱਗਾ ਹੋ ਗਏ।
ਓਕੇ। ਠੀਕ ਹੈ ਜੀ।
ਜੀ, ਇਹ ਆਪਣੇ ਸੈਮੀਨਾਰ ਹੁੰਦੇ ਨੇ, ਤੁਸੀਂ ਜ਼ਰੂਰ ਵਿਜ਼ਿਟ ਕਰੋ ਸੈਮੀਨਾਰ 'ਤੇ।
ਓਕੇ ਜੀ।
ਜੀ ਸਰ।
ਹਾਂਜੀ, ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਜੀ। ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।